ਹੁਣ ਜਿਹੜੀ ਬਹੁਤ ਵੱਡੀ ਖਬਰ ਆ ਗਈ ਹੈ ਸਾਹਮਣੇ, ਅਨਮੋਲ ਗਗਨ ਜੋ ਕਿ ਬਈ ਪਹਿਲਾਂ ਸਿੰਗਰ ਸੀ, ਹੁਣ ਜਿਹੜਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਮੰਤਰੀ ਵੀ ਰਹਿ ਚੁੱਕੇ ਆ, ਤੇ ਉਹਨਾਂ ਨੇ ਅਸਤੀਫਾ ਕਿਉਂ ਦਿੱਤਾ? ਤੇ ਪਹਿਲਾਂ ਇੱਕ ਵੀਡੀਓ ਸੁਣਾ ਦਈਏ ਆਪਾਂ, ਚੈਨਲ ਤੇ ਬਣੇ ਰਹੋ, ਦੋ ਕੁ ਮਿੰਟ ਦੀ ਵੀਡੀਓ ਸੁਣਾਵਾਂਗੇ, ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ। ਤਾਂ ਸੁਣੋ ਵੀਡੀਓ।
ਹੋਏ ਨੇ ਬਲਤੇਜ ਪੰਨੂ ਸਰ, ਬਹੁਤ ਬਹੁਤ ਸਵਾਗਤ ਤੁਹਾਡਾ ਨਿਊਜ਼ ਅਠਾਰਾਂ ਪੰਜਾਬ ਤੇ। ਅਨਮੋਲ ਗਗਨ ਮਾਨ ਨੇ ਅਸਤੀਫਾ ਦੇ ਦਿੱਤਾ ਹੈ, ਸਿਆਸਤ ਛੱਡਣ ਦਾ ਫੈਸਲਾ ਕਰ ਦਿੱਤਾ, ਤੁਹਾਡਾ ਪਹਿਲਾ ਰਿਐਕਸ਼ਨ?
ਦੇਖੋ, ਮੈਨੂੰ ਵੀ ਉਹਨਾਂ ਦੇ ਸੋਸ਼ਲ ਮੀਡੀਆ ਤੋਂ ਪਤਾ ਲੱਗਿਆ ਕਿ ਉਹਨਾਂ ਨੇ ਅਸਤੀਫਾ ਦਿੱਤਾ।
ਹੂੰ
ਉਹ ਇਹਦੇ ਕੀ ਕਾਰਨ ਰਹੇ, ਕਿਉਂ ਉਹਨਾਂ ਨੇ ਅਸਤੀਫਾ ਦਿੱਤਾ, ਉਹ ਸਿਆਸਤ ਛੱਡ ਰਹੇ ਨੇ, ਕਿਉਂ ਛੱਡ ਰਹੇ ਨੇ, ਕੀ ਹੈ, ਇਹਦੇ ਅਜੇ ਵਿਸਥਾਰ ਜੀ ਉਹ ਆਉਣਾ ਬਾਕੀ ਹੈ।
ਹੂੰ
ਤੁਸੀਂ ਕਿਆ ਕਈ ਕਿਸਮ ਦੀਆਂ ਲਗਾ ਰਹੇ ਹੋ, ਪਰ ਅਜੇ ਕਿਉਂਕਿ ਜਿਹੜਾ ਜੀ ਉਹ ਪਤਾ ਲੱਗ ਜੇ ਵਿਸਥਾਰ ਦੇ ਵਿੱਚ, ਫਿਰ ਮੈਂ ਤੁਹਾਡੇ ਨਾਲ ਗੱਲ ਕਰੂੰਗਾ। ਮੈਨੂੰ ਵੀ ਇੰਨੀ ਕੁ ਜਾਣਕਾਰੀ ਹੈ ਜਿੰਨੀ ਤੁਹਾਨੂੰ।
ਹੂੰ ਨਹੀਂ, ਬਲਤੇਜ ਦੀ ਪਾਰਟੀ ਦੇ ਵੱਲੋਂ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ ਗਈ ਅਨਮੋਲ ਗਗਨ ਮਾਨ ਨੂੰ?
ਬਿਲਕੁਲ ਜੀ, ਪਾਰਟੀ ਅਪਰੋਚ ਕਰੂਗੀ। ਪਾਰਟੀ ਦੇ ਉਹ ਪੁਰਾਣੇ ਵਰਕਰ ਨੇ, ਉਹ ਐਮਐਲਏ ਨੇ ਸਟਿਲ, ਉਹ ਐਕਸੈਪਟ ਹੁੰਦਾ ਜਾਂ ਨਹੀਂ ਹੁੰਦਾ ਉਹ ਬਾਅਦ ਵਾਲੀਆਂ ਗੱਲਾਂ ਨੇ ਜੀ।
ਹੂੰ
ਪਾਰਟੀ ਦੇ ਉਹ ਨਾਲ ਨੇ, ਪਾਰਟੀ ਬਿਲਕੁਲ ਉਹਨਾਂ ਦੇ ਸੰਪਰਕ 'ਚ ਹੈ ਜੀ।
ਹੂੰ ਹੂੰ ਕੀ ਕੋਈ ਇਸ ਸਿਆਸਤ ਛੱਡਣ ਦੇ ਪਿੱਛੇ, ਰਿਜ਼ਾਈਨ ਦੇਣ ਦੇ ਪਿੱਛੇ ਕੋਈ ਨਾਰਾਜ਼ਗੀ?
ਨਹੀਂ, ਅਜੇ ਕੁਝ ਨਹੀਂ ਕਿਹਾ ਜਾ ਸਕਦਾ ਜੀ ਕੀ ਉਹਦੇ ਪਿੱਛੇ ਕਾਰਨ ਹੈ। ਇਹ ਤਾਂ ਗੱਲ ਕਰਕੇ ਅਨਮੋਲ ਗਗਨ ਮਾਨ ਜੀ ਹੀ ਦੱਸ ਸਕਦੇ ਨੇ ਕਿ ਕੀ, ਜਦੋਂ ਵੀ ਕਾਰਨ ਆਉਂਦੇ ਆ ਤੁਹਾਡੇ ਨਾਲ ਜ਼ਰੂਰ ਫਿਰ ਮੈਂ ਡਿਟੇਲ 'ਚ ਗੱਲ ਕਰੂੰਗਾ।
ਹੂੰ ਜੀ, ਜੋ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਰਣਜੀਤ ਸਿੰਘ ਗਿੱਲ, ਉਹਨਾਂ ਨੇ ਹਾਲ ਫਿਲਹਾਲ ਚ ਅਸਤੀਫਾ ਦਿੱਤਾ ਹੈ, ਕੀ ਉਹ ਆਮ ਆਦਮੀ ਪਾਰਟੀ ਜੁਆਇਨ ਕਰ ਸਕਦੇ ਨੇ? ਇਹੋ ਜਿਹੀ ਚਰਚਾਵਾਂ ਨੇ।
ਕਈ ਵਾਰੀ ਉਹ ਸਰਕਮਸਟੈਂਸ ਹੁੰਦੇ ਆ ਕਿ ਉਹ ਜੀ ਉਹਨਾਂ ਨੇ ਅਸਤੀਫਾ ਦਿੱਤਾ ਤੇ ਅੱਜ ਇਹ ਖਬਰ ਜਿਹੜੀ ਦੀ ਆ ਗਈ, ਉਹ ਤੁਸੀਂ ਐਜ਼ ਏ ਪੱਤਰਕਾਰ ਦੇ ਤੌਰ ਦੇ ਉੱਤੇ ਜਿਹੜਾ ਜੀ ਜੋੜ ਸਕਦੇ ਹੋ, ਪਰ ਇਦਾਂ ਦੀ ਕੋਈ ਗੱਲ ਨਹੀਂ।
ਹੂੰ ਨਹੀਂ, ਉਹਨਾਂ ਨੇ ਰਿਜ਼ਾਈਨ ਕੀਤਾ। ਜੇ ਮੈਂ ਦੋ ਹਜ਼ਾਰ ਬਾਈ ਅਸੈਂਬਲੀ ਇਲੈਕਸ਼ਨਸ ਦਾ ਜ਼ਿਕਰ ਕਰਾਂ ਤੇ ਅਨਮੋਲ ਗਗਨ ਮਾਨ ਨੇ ਹਰਾਇਆ ਸੀ ਰਣਜੀਤ ਸਿੰਘ ਗਿੱਲ ਨੂੰ ਤਕਰੀਬਨ ਸੈਂਤੀ ਹਜ਼ਾਰ ਵੋਟਾਂ ਦੇ ਨਾਲ, ਤਾਂ ਵੀ ਆ ਚਰਚਾਵਾਂ ਨੇ ਕਿ ਜੋ ਰਣਜੀਤ ਸਿੰਘ ਗਿੱਲ ਨੇ ਉਹ ਆਮ ਆਦਮੀ ਪਾਰਟੀ ਜੁਆਇਨ ਕਰ ਸਕਦੇ ਨੇ।
ਦੇਖੋ, ਇਹ ਤਾਂ ਇਹ ਤਾਂ ਬਹੁਤ ਅਜੇ ਤੁਸੀਂ।
ਹਾਂਜੀ, ਇਹ ਜੋ ਬਈ ਅਨਮੋਲ ਗਗਨ ਮਾਨ ਆ, ਜੋ ਇੱਕ ਪਹਿਲਾਂ ਸਿੰਗਰ ਵੀ ਸੀ, ਹੁਣ ਜਿਹੜਾ ਕਿ ਮੰਤਰੀ ਵੀ ਰਹਿ ਚੁੱਕੀ ਇਸ ਪਾਰਟੀ ਦੇ ਵਿੱਚ, ਪਰ ਹੁਣ ਉਹਨਾਂ ਨੇ ਅਸਤੀਫਾ ਕਿਉਂ ਦਿੱਤਾ? ਦੱਸਿਆ ਜਾਂਦਾ ਵੀ ਜਿਹੜਾ ਕਿ ਕੇਜਰੀਵਾਲ ਨੂੰ ਲੈ ਕੇ ਇਹਨਾਂ ਦੀ ਕੋਈ ਕਿਤੇ ਜਦੋਂ ਮੀਟਿੰਗ ਹੁੰਦੀ ਹੈ ਇਹਨਾਂ ਦੀ, ਤੇ ਇਸ ਇਹਦੇ ਵਿੱਚੋਂ ਬਾਹਰ ਕੱਢਿਆ ਜਾਂਦਾ ਜੋ ਅਨਮੋਲ ਗਗਨ ਆ। ਇੱਥੋਂ ਇਹ ਦਰਾਰ ਪੈਂਦੀ ਹੈ, ਇਹਦੇ ਵਿੱਚ ਮਾਮਲਾ ਪੂਰਾ ਜਿਵੇਂ ਸਾਹਮਣੇ ਆਉਂਦਾ ਵੀ ਕੇਜਰੀਵਾਲ ਨੂੰ ਮੂਹਰੇ ਰੱਖਿਆ ਗਿਆ ਤੇ ਇਹਨੂੰ ਉੱਥੋਂ ਕੱਢ ਦਿੱਤਾ ਜਾਂਦਾ ਜਦੋਂ ਜਦੋਂ ਕਿਤੇ ਮੀਟਿੰਗ ਹੁੰਦੀ ਸੀ ਉੱਥੋਂ। ਪਰ ਇਹ ਜੋ ਅਨਮੋਲ ਗਗਨ ਮਾਨ ਆ, ਜਿਵੇਂ ਪੱਤਰਕਾਰਾਂ ਦਾ ਦੱਸਣਾ, ਜਿਵੇਂ ਮੀਡੀਆ ਦੇ ਵਿੱਚ ਖਬਰਾਂ ਆ ਚੁੱਕੀਆਂ ਵੀ ਇੱਥੇ ਜਾ ਕੇ ਜਿਹੜਾ ਕਿ ਇਹ ਪਾਰਟੀ ਛੱਡਣ ਦੀ ਗੱਲ ਕਰਦੇ ਆ ਵੀ ਕੇਜਰੀਵਾਲ ਨੂੰ ਮੂਹਰੇ ਰੱਖਿਆ ਜਾਂਦਾ। ਇਹ ਗੱਲ ਹੈਗੀ ਵੀ ਆ ਪੰਜਾਬ ਦੇ ਵਿੱਚ ਦਿੱਲੀ ਵਾਲਿਆਂ ਨੂੰ ਵਾੜ ਰਹੇ ਆ ਤੇ ਜਿਹੜੇ ਇੱਥੋਂ ਦੇ ਪੰਜਾਬ ਦੇ ਵਿੱਚ ਨਾਲ ਇਹਨਾਂ ਦੇ ਝੰਡਾ ਲੈ ਕੇ ਇਹਨਾਂ ਦੇ ਨਾਲ ਘੁੰਮਿਆ ਇਹ ਪਾਰਟੀਆਂ ਦੇ ਨਾਲ, ਜਦੋਂ ਐਂਡ ਤੋਂ ਲੈ ਕੇ ਐਂਡ ਤੱਕ ਜਮਾਂ, ਤੇ ਜਦੋਂ ਵੋਟਾਂ ਦੇ ਸਮਾਂ ਆਉਂਦਾ ਤਾਂ ਉਦੋਂ ਇਹਨਾਂ ਦੇ ਨਾਲ ਤੁਰੇ ਆ, ਆਪਣੇ ਕੰਮਕਾਰ ਛੱਡ ਕੇ ਨਾਲ ਬੱਚਿਆਂ ਨੂੰ ਲੈ ਕੇ, ਜਿਵੇਂ ਉਹਨਾਂ ਦਾ ਦੱਸਣਾ ਸੀ ਉਹਦੇ ਇੱਕ ਟੀਚਰ ਵੱਲੋਂ। ਤੇ ਬਾਅਦ ਦੇ ਵਿੱਚ ਜਦੋਂ ਕਿਸੇ ਨੂੰ ਲੀਡਰ ਬਣਾਉਣ ਦੀ ਵਾਰੀ ਹੁੰਦੀ ਆ, ਉਦੋਂ ਇਹ ਦਿੱਲੀ ਵਾਲਿਆਂ ਨੂੰ ਮੂਹਰੇ ਕਰ ਦਿੰਦੇ ਆ। ਇੱਥੇ ਆਉਂਦੇ ਆ ਸਵਾਲ। ਹੁਣ ਜੇ ਗੱਲ ਕਰੀਏ ਸੀਐਮ ਭਗਵੰਤ ਮਾਨ ਦਾ ਭਾਸ਼ਣ ਬਾਅਦ 'ਚ ਹੁੰਦਾ, ਪਹਿਲਾਂ ਹੁੰਦਾ ਗਾ ਕੇਜਰੀਵਾਲ ਦਾ, ਜਿੱਥੇ ਕਿੱਥੇ ਕੇਜਰੀਵਾਲ। ਤਾਂ ਇਸ ਕਰਕੇ ਬਈ ਕੋਈ ਨਾ ਕੋਈ ਜਿਹੜੀ ਕਿ ਇਹ ਮਾਮਲੇ ਸਾਹਮਣੇ ਬਾਅਦ ਦੇ ਵਿੱਚ ਜ਼ਰੂਰ ਆਉਣਗੇ, ਕਿਉਂਕਿ ਅਨਮੋਲ ਗਗਨ ਮਾਨ ਹਜੇ ਕੈਮਰੇ ਸਾਹਮਣੇ ਨਹੀਂ ਆਈ। ਤਾਂ ਇਹ ਜਿਵੇਂ ਇਹ ਪੱਤਰਕਾਰਾਂ ਬੰਨਿਓ ਇਹ ਵੀਡੀਓ ਆ ਚੁੱਕੀ ਹੈ, ਜਿਹਦੇ ਵਿੱਚ ਅਸਤੀਫਾ ਜ਼ਰੂਰ ਦਿੱਤਾ ਗਿਆ, ਪਰ ਅਨਮੋਲ ਗਗਨ ਮਾਨ ਦੀ ਖੁਦ ਦੀ ਵੀਡੀਓ ਹਜੇ ਤੱਕ ਨਹੀਂ ਦੇਖੀ, ਤਾਂ ਆਪਾਂ ਉਹ ਖਬਰ ਜ਼ਰੂਰ ਸਾਂਝੀ ਕਰਾਂਗੇ। ਹਜੇ ਜੋ ਇੰਨੀ ਕੁ ਖਬਰ ਜਿੰਨੀ ਕੁ ਹੈਗੀ ਆ, ਉਹ ਖਬਰ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ, ਜੋ ਅਨਮੋਲ ਗਗਨ ਮਾਨ ਦਾ ਅਸਤੀਫਾ ਵਾਕਈ ਵੀ ਸੱਚ ਆ ਵੀ ਜਿਹੜੀ ਹੋ ਗਿਆ, ਤੇ ਪਰ ਹੋਇਆ ਕਿਸ ਕਾਰਨ ਆ, ਇਹ ਅਨਮੋਲ ਗਗਨ ਮਾਨ ਹੀ ਦੱਸ ਸਕਦੇ ਆ। ਜੇ ਗੱਲ ਕਰੀਏ ਵੀ ਇੰਨੀ ਕੁ ਪਲਕ ਜ਼ਰੂਰ ਲੱਗ ਗਈ ਵੀ ਕੇਜਰੀਵਾਲ ਨੂੰ ਲੈ ਕੇ, ਕਿਉਂਕਿ ਹਰ ਵਾਰ ਮੂਹਰੇ ਉਹਨੂੰ ਰੱਖਿਆ ਜਾਂਦਾ ਤੇ ਜਿਹੜੇ ਕੋਈ ਆਮ ਇਹਨਾਂ ਦੇ ਵਿਧਾਇਕ ਆ, ਇਹਨਾਂ ਦੀ ਪਾਰਟੀ ਦੇ ਮੈਂਬਰ ਆ, ਉਹਨਾਂ ਨੂੰ ਪਿੱਛੇ ਰੱਖਿਆ ਜਾਂਦਾ, ਹਰ ਵਾਰ ਦਿੱਲੀ ਵਾਲੇ ਮੂਹਰੇ ਕੀਤੇ ਜਾਂਦੇ। ਤੇ ਜੇ ਇਹਨਾਂ ਨੂੰ ਕੋਈ ਪੁੱਛਦਾ ਵੀ ਪੰਜਾਬ ਦੇ ਲੋਕਾਂ ਨੂੰ ਤੁਸੀਂ ਲੀਡਰਸ਼ਿਪ ਦੇ ਵਿੱਚ ਨਹੀਂ ਰੱਖਦੇ ਤਾਂ ਮੂਹਰੇ ਇਹਨਾਂ ਨੂੰ ਕਿਉਂ ਰੱਖਦੇ ਹੋ? ਇਹ ਕਹਿੰਦੇ ਇਹਨਾਂ ਨੂੰ ਜੀ ਇੱਕ ਤਰੀਕਾ ਜੀ, ਇਹਨਾਂ ਨੂੰ ਇੱਕ ਲੀਡਰਸ਼ਿਪ ਜਿਹੜੀ ਕਿ ਚਲਾਉਣ ਦਾ ਇੱਕ ਤਜਰਬਾ ਕਹਿਣ ਦਾ ਮਤਲਬ। ਤੁਸੀਂ ਇਹ ਦੱਸੋ ਫਿਰ, ਜਿਹੜੇ ਦੂਜੇ ਨਾਲ ਵੋਟਾਂ ਪਾਉਂਦੇ ਆ, ਜਦੋਂ ਇਹਨਾਂ ਦੇ ਨਾਲ ਲੈ ਕੇ ਝੰਡੇ ਘੁੰਮਦੇ ਆ, ਤੇ ਜਦੋਂ ਐਂਡ ਤੋਂ ਲੈ ਕੇ ਐਂਡ ਤੱਕ ਆਪਣਾ ਕੰਮਕਾਰ ਛੱਡ ਕੇ ਵੀ, ਤਾਂ ਤੁਸੀਂ ਇਹ ਦੱਸੋ ਫਿਰ, ਜਿਹੜੇ ਦੂਜੇ ਕੋਈ ਪਾਰਟੀ ਦੇ ਮੈਂਬਰ ਆ, ਜਿਹੜੇ ਇਹਨਾਂ ਦੇ ਨਾਲ ਝੰਡਾ ਲੈ ਕੇ ਘੁੰਮਦੇ ਆ ਤੇ ਪੋਸਟਰ ਲਗਾਏ ਜਾਂਦੇ, ਆਪਣੇ ਕੰਮਕਾਰ ਛੱਡਦੇ ਆ, ਤੇ ਜਿਹੜਾ ਐਂਡ ਤੋਂ ਲੈ ਕੇ ਐਂਡ ਤੱਕ ਇਹਨਾਂ ਦੀ ਪਾਰਟੀ ਦੇ ਨਾਲ ਤੁਰਦੇ ਆ, ਪਰ ਜਦੋਂ ਕੋਈ ਕਿਤੇ ਲੀਡਰ ਬਣਾਉਣ ਦੀ ਵਾਰੀ ਆਉਂਦੀ ਹੈ ਤਾਂ ਉੱਥੇ ਦਿੱਲੀ ਵਾਲਿਆਂ ਨੂੰ ਮੂਹਰੇ ਲੈ ਆਉਂਦੇ ਆ। ਹੁਣ ਕੇਜਰੀਵਾਲ ਦੀ ਅੱਖ ਪੰਜਾਬ ਤੇ ਆ, ਸਾਰਿਆਂ ਨੂੰ ਪਤਾ, ਦਿੱਲੀ ਤੋਂ ਕੱਢਤਾ, ਉੱਥੋਂ ਕੇਜਰੀਵਾਲ ਦਾ ਝਾੜੂ ਖਿਲਾਰਤਾ, ਤੀਲਾ ਤੀਲਾ ਹੋ ਗਿਆ, ਉੱਥੋਂ ਮਾਰੀ ਲੱਤ ਇਹਦੇ, ਉੱਥੋਂ ਕੱਢਤਾ ਲੋਕਾਂ ਨੇ, ਤਾਂ ਮੁੜ ਕੇ ਹੁਣ ਇਹਦੀ ਪੰਜਾਬ ਦੇ ਵਿੱਚ ਅੱਖ ਆ। ਹਰ ਵਕਤ ਇਹੀ ਸੋਚ ਆ ਵੀ ਮੈਂ ਕਿਵੇਂ ਨਾ ਕਿਵੇਂ ਪੰਜਾਬ ਦੇ ਵਿੱਚ ਰਾਜ ਕਰਾਂ। ਦੋ ਫੁੱਟ ਦਾ ਬੰਦਾ ਜਿਹੜਾ ਕਿ ਖੁਦ ਇੱਕ ਮੁਜਰਮ ਆ, ਜੇਲ੍ਹ ਕੱਟ ਕੇ ਆਇਆ, ਤੇ ਉਹਦੀ ਅੱਖ ਪੰਜਾਬ ਤੇ ਆ। ਪਹਿਲਾ ਨੰਬਰ ਤਾਂ ਪੰਜਾਬ ਇਹਨੂੰ ਕਬੂਲ ਨਹੀਂ ਕਰਦਾ। ਕਿ ਆਪਾਂ ਜੋ ਸੀਐਮ ਭਗਵੰਤ ਮਾਨ ਆ, ਇਹ ਬਈ ਹੋਰਾਂ ਨੂੰ ਮੂਹਰੇ ਰੱਖਦੇ ਆ, ਜਿਹੜਾ ਕੋਈ ਪੰਜਾਬ ਦੇ ਵਿੱਚ ਜਿਹੜੇ ਇਹਨਾਂ ਦੇ ਜਿੰਨੇ ਵੀ ਲੀਡਰ ਆ, ਇਹ ਜਦੋਂ ਕਿਤੇ ਗੱਲ ਆਉਂਦੀ ਆ ਕਿਤੇ ਲੀਡਰ ਬਣਨ ਦੀ ਤਾਂ ਉਦੋਂ ਦਿੱਲੀ ਵਾਲਿਆਂ ਨੂੰ ਮੂਹਰੇ ਕਰ ਦਿੰਦੇ ਆ। ਇਹ ਲੋਕਾਂ ਦਾ ਕਹਿਣਾ ਬਈ ਜਿਹੜੇ ਇਹਨਾਂ ਦੇ ਨਾਲ ਮੈਂਬਰ ਆ ਜਿਹੜੇ ਪਾਰਟੀ ਦੇ ਵਿੱਚ ਕਈ, ਇੱਕ ਇਕੱਲੀ ਗਗਨ ਨਹੀਂ, ਜੋ ਗਗਨ ਅਨਮੋਲ ਆ ਇਹ ਨਹੀਂ, ਹੋਰ ਵੀ ਕਈ ਪਾਰਟੀਆਂ ਛੱਡਣਾ ਚਾਹੁੰਦੇ ਆ ਇਹ, ਕਿਉਂਕਿ ਦੱਸਿਆ ਜਾਂਦਾ ਵੀ ਇਹ ਦਿੱਲੀ ਵਾਲੇ ਲੋਕਾਂ ਨੂੰ ਹੀ ਮੂਹਰੇ ਰੱਖਦੇ ਆ, ਪੰਜਾਬ 'ਚ ਦਿੱਲੀ ਵਾਲੇ ਰਾਜ ਕਰਨਗੇ। ਜੇ ਤੁਸੀਂ ਹੁਣ ਸਕੂਲਾਂ ਦੀ ਗੱਲ ਕਰੋ, ਹਿੰਦੀ ਦੇ ਵਿੱਚ ਨੀਂਹ ਪੱਥਰ ਰੱਖੇ ਜਾਂਦੇ ਆ, ਤੇ ਜੇ ਗੱਲ ਕਰੀਏ ਜੋ ਹਿੰਦੀ ਚਲਾਉਣ ਦੀ ਗੱਲ ਕਰਦੇ ਆ ਵੀ ਪੰਜਾਬੀ ਸਕੂਲਾਂ ਦੇ ਵਿੱਚੋਂ ਹਟਾ ਦਿੱਤੀ ਜਾਵੇ ਤਾਂ ਹਿੰਦੀ ਹੋਣੀ ਚਾਹੀਦੀ ਆ।
ਇੰਗਲਿਸ਼ ਤੇ ਪੰਜਾਬੀ, ਹਿੰਦੀ ਇਹ ਤਾਂ ਸ਼ੁਰੂ ਤੋਂ ਹੀ ਆ, ਪਰ ਤੇਲਗੂ ਭਾਸ਼ਾ ਜਿਹੜੀਆਂ ਤੇ ਹੋਰ ਹੀ ਤਰ੍ਹਾਂ ਦੀਆਂ ਭਾਸ਼ਾ, ਜਿਵੇਂ ਮੈਂ ਉਹਦੇ ਖਬਰ ਵੀ ਪਾਈ ਸੀ, ਤਾਂ ਇਹ ਬਈ ਆਪਣੇ ਬੰਨਿਓ ਜੋ ਵੀ ਕਿਤੇ ਨੀਂਹ ਪੱਥਰ ਰੱਖਿਆ ਜਾਂਦਾ ਤਾਂ ਹਿੰਦੀ 'ਚ ਰੱਖਦੇ ਆ, ਤੇ ਇਹ ਦੱਸਿਆ ਜਾਂਦਾ ਵੀ ਪੰਜਾਬੀ ਨੂੰ ਥੱਲੇ ਕੀਤਾ ਜਾਂਦਾ ਤੇ ਇੰਗਲਿਸ਼ ਤੇ ਹਿੰਦੀ ਨੂੰ ਉੱਤੇ ਕੀਤਾ ਜਾਂਦਾ, ਜੋ ਕਿ ਸਾਡੀ ਮਾਂ ਬੋਲੀ ਪੰਜਾਬੀ ਆ। ਜਦੋਂ ਬੱਚਾ ਜਨਮ ਲੈਂਦਾ ਉਦੋਂ ਮਾਂ ਤੋਂ ਸਟਾਰਟਿੰਗ ਹੁੰਦੀ ਆ, ਮਾਂ ਕਹਿੰਦਾ ਬੱਚਾ, ਤੇ ਪਰ ਇਹ ਸਾਡੀ ਭਾਸ਼ਾ ਨੂੰ ਬਿਲਕੁਲ ਥੱਲੇ ਦਬਾਉਣਾ ਚਾਹੁੰਦੇ ਆ, ਪੰਜਾਬੀ ਮਾਂ ਬੋਲੀ ਨੂੰ ਸਾਡੀ ਨੂੰ। ਤਾਂ ਇਹ ਜਿਹੜੇ ਹਿੰਦੀ ਵਾਲੇ ਭਈਏ ਆ, ਮੈਂ ਭਈਏ ਹੀ ਕਹੂੰਗਾ ਇਹਨਾਂ ਨੂੰ, ਕਿਉਂਕਿ ਜਿਹੜਾ ਇਹ ਆਮ ਆਦਮੀ ਪਾਰਟੀ ਦਾ, ਜਿਹੜੇ ਕੀ ਕਹਿੰਦਾ ਮੈਂ ਆਮ ਆਦਮੀ ਪਾਰਟੀ ਦਾ ਮੈਂਬਰ ਆ ਜੀ, ਆਮ ਆਦਮੀ ਆ, ਪਾ ਕੇ ਗੰਦੀਆਂ ਜਿਹੀਆਂ ਚੱਪਲਾਂ ਕੇਜਰੀਵਾਲ, ਤਾਂ ਇਹਦੀ ਹੁਣ ਪੰਜਾਬ ਤੇ ਅੱਖ ਹੋ ਰਹੀ ਆ। ਹੁਣ ਅਨਮੋਲ ਗਗਨ ਮਾਨ ਦਾ ਅਸਤੀਫਾ ਹੋਣ ਦਾ ਕਾਰਨ ਕੀ ਹੈਗਾ, ਇਹ ਬਈ ਹਲੇ ਖੁਦ ਅਨਮੋਲ ਗਗਨ ਮਾਨ ਹੀ ਦੱਸਣਗੇ। ਖਬਰਾਂ ਜ਼ਰੂਰ ਆ ਗਈਆਂ, ਇਹ ਸੱਚ ਆ ਵੀ ਅਸਤੀਫਾ ਹੋ ਗਿਆ, ਪਰ ਅੱਗੇ ਦੇ ਮਾਮਲੇ ਕੀ ਰਹਿਣਗੇ ਉਹ ਖਬਰ ਵੀ ਸਾਂਝੀ ਕਰਾਂਗੇ। ਜੋ ਅਨਮੋਲ ਗਗਨ ਮਾਨ ਦਾ ਖੁਦ ਦਾ ਹਜੇ ਤੱਕ ਬਿਆਨ ਨਹੀਂ ਸਾਹਮਣੇ ਆਇਆ, ਤੇ ਪਰ ਜਦੋਂ ਕੈਮਰੇ ਸਾਹਮਣੇ ਆ ਗਏ ਤਾਂ ਉਹ ਖਬਰ ਆਪਾਂ ਜ਼ਰੂਰ ਸਾਂਝੀ ਕਰਾਂਗੇ। ਜੋ ਹੁਣ ਤੱਕ ਦੀ ਅਪਡੇਟ ਸੀ, ਅਨਮੋਲ ਗਗਨ ਮਾਨ ਦਾ ਅਸਤੀਫਾ ਜ਼ਰੂਰ ਹੋ ਗਿਆ, ਪਰ ਖੁਦ ਦੇ ਬਿਆਨ ਨਹੀਂ ਸਾਹਮਣੇ ਆਏ। ਪੱਤਰਕਾਰਾਂ ਵੱਲੋਂ ਨਿਊਜ਼ ਜ਼ਰੂਰ ਪੈ ਗਈ, ਮੀਡੀਆ ਦੇ ਵਿੱਚ ਖਬਰਾਂ ਜ਼ਰੂਰ ਆ ਗਈਆਂ, ਅਸਤੀਫਾ ਜ਼ਰੂਰ ਹੋ ਗਿਆ, ਪਰ ਕਿਸ ਕਾਰਨ ਹੋਇਆ ਇਹ ਨਹੀਂ ਹਜੇ ਤੱਕ ਪਤਾ। ਤਾਂ ਬਈ ਜਿੱਥੋਂ ਤੱਕ ਹੁਣ ਦੀ ਅਪਡੇਟ ਸੀ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।